Guys, welcome back to my YouTube channel. ਅੱਜ ਦੀ ਇੱਕ ਇਨਫੋਰਮੇਸ਼ਨਲ ਵੀਡੀਓ ਤੁਹਾਡੇ ਲਈ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਹਾਂਜੀ ਮਿੱਤਰੋ, ਅੱਜ ਦੀ ਆਪਾਂ ਇਹ ਵੀਡੀਓ ਇਸ ਲਈ ਸਟਾਰਟ ਕੀਤੀ ਸੀਗੀ ਕਿ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇ ਸਕੀਏ ਫ੍ਰੈਂਚ ਮੈਸਟਿਫ ਡੌਗ ਬਾਰੇ ਤੇ dog's ਬਾਰੇ ਆਪਾਂ ਅੱਜ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਬਾਈ ਮੇਨ ਗੱਲ ਇਹ ਆ ਕਿ ਜਿੱਦਾਂ ਕਿ ਕਈ ਬੰਦਿਆਂ ਨੂੰ ਸ਼ੌਂਕ ਹੁੰਦਾ ਨਾ ਕਿ ਅਸੀਂ ਇਹ ਬਰੀਡ ਰੱਖੀਏ, ਇਹ ਬਰੀਡ ਰੱਖੀਏ, ਕਈ ਕਨਫਿਊਜ਼ ਵੀ ਹੋ ਜਾਂਦੇ ਨੇ ਕਿ ਸਾਨੂੰ ਛੋਟੀ ਬਰੀਡ ਲੈ ਕੇ ਫਾਇਦਾ ਹੈ ਜਾਂ ਫਿਰ ਲਾਰਜ ਸਾਈਜ਼ ਦਾ ਡੌਗ ਰੱਖੀਏ। ਤਾਂ ਬਾਈ ਆਪਾਂ ਸਲਾਹ ਦੇਵਾਂਗੇ ਕਿ ਜੇ ਤਾਂ ਬਾਈ ਤੁਹਾਡੇ ਕੋਲ ਹੈਗੀ ਹੈ ਖੁੱਲ੍ਹੀ ਡੁੱਲੀ ਜਗ੍ਹਾ, ਫਿਰ ਤਾਂ ਤੁਹਾਨੂੰ ਰੱਖਣਾ ਚਾਹੀਦਾ ਲਾਰਜ ਸਾਈਜ਼ ਡੌਗ, ਜਿੱਦਾਂ ਕਿ ਹੋ ਗਿਆ Cane Corso, French Mastiff, Body X ਵੀ ਕਹਿ ਦਿੰਦੇ ਆ, ਤੇ ਗ੍ਰੇਟ ਡੇਨ ਹੋ ਗਿਆ। ਇਹ ਆ ਜਾਂਦੀਆਂ ਲਾਰਜ ਬਰੀਡਸ ਜਿਹੜੀ ਆਪਣੇ ਇੰਡੀਆ ਦੇ ਵਿੱਚ ਟੌਪ ਤੇ ਚੱਲ ਰਹੀਆਂ। ਕੇਨ ਕੋਰਸੋ ਤੇ ਫਰੈਂਚ ਮੈਸਟੀਫ ਦਾ ਕੰਮ ਬਾਈ ਕਦੇ ਵੀ ਜਾਂਦਾ ਨਹੀਂ। ਜੇ ਕਿਸੇ ਵੀਰ ਭਾਈ ਨੇ ਉਹ ਸ਼ੌਂਕ ਹੈਗਾ, ਗੁੰਜਾਇਸ਼ ਹੈਗੀ ਹੈ ਕਿ ਤੁਸੀਂ ਇੱਕ ਡੌਗ ਨੂੰ ਪ੍ਰੋਪਰਲੀ ਮੇਨਟੇਨ ਕਰਕੇ ਰੱਖ ਸਕਦੇ ਹੋ ਨਾ, ਗਰੂਮਿੰਗ ਵਗੈਰਾ, ਖਾਣਾ ਪੀਣਾ ਹਰੇਕ ਕਰ ਲੈਂਦਾ। ਜਿੰਨਾ ਪਿਆਰ ਨਾਲ ਡੌਗ ਨੂੰ ਰੱਖੋਗੇ ਨਾ, ਓਨਾ ਤੁਹਾਡੇ ਨਾਲ ਫਰੈਂਡਲੀ ਹੁੰਦਾ ਜਾਊਗਾ, ਕਦੇ ਵੱਢਦਾ ਨਹੀਂ ਹੈਗਾ ਡੌਗ। ਮੈਨੂੰ ਘੱਟੋ ਘੱਟ ਬਾਈ ਨਾ ਨਾ ਕਰਦੇ ਨਾ, ਅੱਜ ਮੇਰੀ ਉਮਰ 23 ਸਾਲ ਦੀ ਆ ਤੇ ਆਪਣੇ 23 ਸਾਲ ਦੀ ਉਮਰ ਦੇ ਵਿੱਚੋਂ ਮੈਨੂੰ 10 ਸਾਲ ਹੋ ਚੁੱਕੇ ਆ ਡੌਗ ਨਾਲ ਐਕਸਪੀਰੀਅੰਸ ਕਰਦੇ ਹੋਏ। ਅੱਜ ਤੱਕ ਇੱਕ ਵੀ ਡੌਗ ਨੇ ਮੈਨੂੰ ਵੱਢਣ ਦੀ ਤਾਂ ਗੱਲ ਦੂਰ ਦੀ ਆ, ਕਦੇ ਪੰਜਾ ਵੀ ਨਹੀਂ ਮਾਰਿਆ। ਇਸ ਟਾਈਮ ਬਾਈ ਆਪਣੇ ਕੋਲ ਹੈਗਾ ਹਸਕੀ ਤੇ ਫਰੈਂਚ ਮੈਸਟੀਫ ਡੌਗ ਦਾ ਆਪਾਂ ਕੰਮ ਵੀ ਕਰਦੇ ਹਾਂ ਤੇ ਆਪਾਂ ਨੂੰ ਸ਼ੌਂਕ ਵੀ ਬਹੁਤ ਆ। ਘੋੜਿਆਂ ਦਾ ਹੋ ਗਿਆ, ਮੱਝਾਂ ਦਾ ਹੋ ਗਿਆ, ਪਸ਼ੂਆਂ ਦੇ ਵਿੱਚ ਵੀ ਆਪਾਂ ਨਸਲ ਸੁਧਾਰ ਤੇ ਕੰਮ ਕਰ ਰਹੇ ਹਾਂ। ਦੁੱਧ ਵਾਲਾ ਆਪਣਾ ਕੋਈ ਉੱਦਾਂ ਮੋਟਿਵ ਨਹੀਂ ਹੈਗਾ ਕਿ ਆਪਾਂ ਦੁੱਧ ਲੈਣਾ, ਨਸਲ ਸੁਧਾਰਾਂਗੇ ਦੁੱਧ ਆਟੋਮੈਟਿਕਲੀ ਆਉਂਦਾ। ਤੇ ਮੇਨ ਮੱਝਾਂ ਵਾਲਾ ਆਪਾਂ ਫੇਰ ਕਦੇ ਆਪਾਂ ਗੱਲ ਕਰਾਂਗੇ ਬੈਠ ਕੇ। ਅੱਜ ਆਪਾਂ ਗੱਲ ਕਰ ਰਹੇ ਹਾਂ dog's ਬਾਰੇ। dog's ਦੇ ਵਿੱਚ ਬਾਈ ਇੱਦਾਂ ਹੁੰਦਾ ਕਿ ਜੇ ਤਾਂ ਕਿਸੇ ਨੇ ਉਹ ਘੱਟ ਜਗ੍ਹਾ ਦੇ ਵਿੱਚ ਰੱਖਣਾ ਹੈ, ਜਿੱਦਾਂ ਕਿ ਕੋਠੀਆਂ 'ਚ, ਸ਼ਹਿਰਾਂ 'ਚ ਰੱਖਣਾ ਹੈ, ਤਾਂ ਪੱਗ ਵੋਡਾਫੋਨ ਵਾਲਾ ਬਹੁਤ ਮਸ਼ਹੂਰ ਚੱਲਦਾ ਸੀਗਾ। ਚਲੋ ਇਸ ਟਾਈਮ ਉਹਦਾ ਕਰੇਜ਼ ਥੋੜ੍ਹਾ ਜਿਹਾ ਘਟਿਆ। ਤੇ ਬਾਈ ਅੱਜ ਦੇ ਟਾਈਮ 'ਚ ਚੱਲਦਾ ਪਿਆ ਹੈ ਟੋਏ ਪੋਮ, ਪੋਮੇਰੀਅਨ ਤੇ ਸ਼ਿਟਜ਼ੂ ਸਭ ਤੋਂ ਵੱਧ ਵਿਕਣ ਵਾਲੀ ਬਰੀਡ ਹੈ, ਚਾਓ ਚਾਓ ਹੋ ਗਿਆ। ਇਹ ਤਾਂ ਹੈਗੀਆਂ ਨੇ ਬਾਈ ਟੋਏ ਬਰੀਡ। ਥੋੜ੍ਹਾ ਚਾਓ ਚਾਓ ਅਗਰੈਸਿਵ ਜ਼ਰੂਰ ਹੁੰਦਾ, ਇਹ ਟੋਏ ਬਰੀਡ ਦੇ ਵਿੱਚ ਆ ਜਾਂਦਾ ਕਿ ਬੱਚਿਆਂ ਨਾਲ ਫਰੈਂਡਲੀ ਰੱਖ ਸਕਦੇ ਹੋ। ਤੇ ਜਿਹੜਾ ਫਰੈਂਚ ਮੈਸਟੀਫ ਆ ਬਾਈ, ਜਿਹਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਜੇ ਤੁਹਾਨੂੰ ਸ਼ੌਂਕ ਆ ਤੇ ਤੁਸੀਂ ਪੈਸੇ ਵੀ ਕਮਾਉਣੇ ਚਾਹੁੰਦੇ ਹੋ ਤਾਂ ਫਰੈਂਚ ਮੈਸਟੀਫ ਦੀ ਬਾਈ ਮੈਂ ਤੁਹਾਨੂੰ ਸਲਾਹ ਦਊਂਗਾ, ਫਰੈਂਚ ਮੈਸਟੀਫ ਦੀ ਫੀਮੇਲ ਰੱਖੋ, ਫੀਮੇਲ ਆਪਣੇ ਘਰੇ ਲਿਆਓ, ਉਹਨੂੰ ਵਧੀਆ ਤਰੀਕੇ ਨਾਲ ਬੱਚੇ ਤੋਂ ਪਾਲਣਾ, ਬੱਚੇ ਤੋਂ ਪਾਲ ਲਓ, ਵੱਡੀ ਫੀਮੇਲ ਲੈਣੀ, ਵੱਡੀ ਫੀਮੇਲ ਲਿਆਓ, ਜਿੱਦਾਂ ਤੁਹਾਡਾ ਦਿਲ ਕਰੇ। ਕਿਸੇ ਵਧੀਆ ਸਟੱਡ ਤੋਂ ਮੀਟਿੰਗ ਕਰਾ ਕੇ ਉਹਦੇ ਤੋਂ ਬੱਚੇ ਲਓ। ਬੱਚੇ ਮਾਰਕੀਟ ਦੇ ਵਿੱਚ ਜੋ ਦਸੰਬਰ ਦਾ ਰੇਟ ਚੱਲਣਾ ਹੈ, 30 ਤੋਂ 35 ਹਜ਼ਾਰ ਦੇ ਵਿੱਚ ਮਿਲ ਜਾਊਗਾ। ਜੇ ਤੁਸੀਂ ਹੋਮ ਬਰੀਡ ਸ਼ੁਰੂ ਕਰ ਲਓਗੇ ਨਾ, ਤੇ ਸ਼ੌਂਕ ਦਾ ਸ਼ੌਂਕ ਵੀ ਪੂਰਾ ਹੋ ਜਾਂਦਾ ਤੇ ਨਾਲ ਦੀ ਨਾਲ ਆਪਣਾ ਡੋਗ ਵਧੀਆ ਸੇਲ ਹੋ ਜਾਂਦਾ। ਤੇ ਬਾਈ ਆਪਾਂ ਗੱਲ ਕਰ ਰਹੇ ਸੀਗੇ ਕਿ ਆਪਣਾ ਡੋਗ ਵਧੀਆ ਸੇਲ ਹੋ ਜਾਂਦਾ। ਵਿੱਚ ਥੋੜ੍ਹਾ ਜਿਹਾ ਮੈਨੂੰ ਫੋਨ ਆ ਗਿਆ ਸੀ, ਕੱਟ ਕਰਨਾ ਪੈ ਗਿਆ ਵੀਡੀਓ ਮੈਨੂੰ। ਦੁਬਾਰਾ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੇ ਮੈਂ ਇਹ ਗੱਲ ਕਰ ਰਿਹਾ ਸੀ ਵੀਰੇ ਕਿ ਵਧੀਆ ਮੇਲ ਤੋਂ ਜੇ ਤੁਸੀਂ ਮੀਟਿੰਗ ਕਰਾਉਂਦੇ ਆ ਨਾ, ਤਾਂ ਤੁਹਾਡਾ ਵਧੀਆ ਰੇਟ 'ਤੇ ਬੱਚੇ ਸੇਲ ਵੀ ਆਉਣਗੇ। ਸੇਲ ਦਾ ਮਤਲਬ ਇਹ ਆ, ਜਿੱਦਾਂ ਕਿ ਤੁਸੀਂ ਆਪ ਦੀ ਫੀਮੇਲ ਤੋਂ ਬੱਚੇ ਕਰਵਾਉਂਦੇ ਹੋ, 6 ਤੋਂ 7 ਬੱਚੇ ਹੁੰਦੇ ਆ, ਤਾਂ ਤੁਹਾਨੂੰ ਵਧੀਆ ਇਨਕਮ ਸੋਰਸ ਵੀ ਬਣੂਗਾ ਤੇ ਤੁਹਾਡੇ ਘਰ ਦੇ ਵਿੱਚ ਡੋਗ ਵੀ ਆ ਜਾਊਗਾ। ਇਸ ਵਾਰੀ ਆਪਣੇ ਕੋਲ ਫਰੈਂਚ ਮੈਸਟੀਫ ਦੀ ਜਿਹੜੀ ਆਪਣੀ ਫੀਮੇਲ ਆ ਬਰਾਊਨੀ, ਉਹਦਾ ਨਾਮ ਰੱਖਿਆ ਹੋਇਆ ਆਪਾਂ, ਸੋਹਣਾ ਨਾਮ ਆ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਨਾਮ ਕਿੱਦਾਂ ਲੱਗਿਆ। ਤੇ ਇਹ ਵਾਲਾ ਸਟੱਡ ਆ ਬਾਈ, ਇਹਦਾ ਰਿਜ਼ਲਟ ਹੈ। ਬੱਚਾ ਦੇਖ ਸਕਦੇ ਹੋ, ਫੁੱਲ ਹੈਵੀ ਕੁਆਲਿਟੀ ਦਾ ਬੱਚਾ ਹੈ। ਤੇ ਨੰਬਰ ਨੋਟ ਕਰ ਲਓ, ਇਹ ਆਪਣਾ ਹੈਗੇ ਨੇ ਰਾਜੂ ਭਲਵਾਨ, ਪਿੰਡ ਜਰਗੜੀ, ਤੇ ਇਹਨਾਂ ਦਾ ਗਿੱਲ ਕੈਨਲ ਹੈ। ਇਹਨਾਂ ਦੇ ਬੋਸ ਸਟੱਡ ਹੈ ਇਹਨਾਂ ਕੋਲ ਬੋਸ, ਉਹਦੇ ਤੋਂ ਆਪਾਂ ਇਹ ਮੀਟਿੰਗ ਕਰਵਾਈ ਸੀ। ਤੇ ਟੌਪ ਕਲਾਸ ਬੱਚੇ ਆਉਂਦੇ ਨੇ ਤੇ ਬਹੁਤ ਵਧੀਆ ਬਾਈ ਦਾ ਸੁਭਾਅ ਏ। ਤੇ ਜਿਹੜੀ ਉਹਨਾਂ ਨੇ ਆਪਾਂ ਨੂੰ ਗੱਲ ਕੀਤੀ ਕਿ ਸਾਰੇ ਬੱਚੇ ਆਪਣੇ ਉਹ ਆਪ ਸੇਲ ਕਰਾਉਣਗੇ। ਤੇ ਜੇ ਤੁਹਾਨੂੰ ਫਰੈਂਚ ਮੈਸਟੀਫ ਦਾ ਮੇਲ ਫੀਮੇਲ ਬੱਚਾ ਚਾਹੀਦਾ ਤਾਂ ਤੁਸੀਂ ਰਾਜੂ ਭਲਵਾਨ ਨਾਲ ਗੱਲ ਕਰ ਸਕਦੇ ਹੋ। ਤੁਹਾਨੂੰ ਟੌਪ ਕਲਾਸ ਸ਼ੋਅ ਕੁਆਲਿਟੀ ਬੱਚੇ ਹੁੰਦੇ ਨਾ, KCI register ਚਾਹੀਦਾ ਉਹ ਵੀ ਮਿਲੂਗਾ। ਰਾਜੂ ਭਲਵਾਨ ਨਾਲ ਤੁਸੀਂ ਗੱਲ ਕਰ ਸਕਦੇ ਹੋ। ਵੀਡੀਓ 'ਚ ਮੈਂ ਨੰਬਰ ਵੀ ਦੇ ਦੂੰਗਾ ਡਿਸਕ੍ਰਿਪਸ਼ਨ 'ਚ। ਇਹਨਾਂ ਕੋਲ 2 ਤੋਂ 3 ਸਟੱਡ ਨੇ ਬਾਈ। ਹਸਕੀ ਦਾ ਕੰਮ ਵੀ ਇਹਨਾਂ ਦਾ, ਤੇ ਹਸਕੀ ਦੇ ਨਾਲ ਨਾਲ ਬਾਈ ਇਹਨਾਂ ਦਾ ਆਪਣਾ ਪਸ਼ੂ ਵੀ ਰੱਖੇ ਹੋਏ ਆ, ਖੇਤੀ ਵੀ ਕਰਦੇ ਆ। ਇੱਕ ਤਰ੍ਹਾਂ dog's ਦੇ ਥਰੂ ਇੰਨਾ ਕੁ ਵਧੀਆ ਬਾਈ ਦਾ ਨਾਮ ਬਣਿਆ ਹੋਇਆ ਨਾ ਫਰੈਂਚ ਮੈਸਟੀਫ ਦਾ, ਕਿਸੇ ਵੀ ਬੰਦੇ ਕੋ, ਕਿਸੇ ਵੀ ਬਰੀਡਰ ਕੋ ਨਾਮ ਲਓਗੇ ਨਾ ਰਾਜੂ ਭਲਵਾਨ ਕਰਕੇ, ਜਰਗੜੀ ਪਿੰਡ ਆ ਮਲੇਰਕੋਟਲੇ ਰੋਡ ਤੇ, ਖੰਨੇ ਤੋਂ ਹੈਗਾ ਉਹੀ 20 ਤੋਂ 25 ਕਿਲੋਮੀਟਰ ਲਾ ਲਓ। ਤੇ ਆਪਣਾ ਹੈਗਾ ਬਾਈ ਫਤਿਹਗੜ੍ਹ ਜ਼ਿਲ੍ਹਾ, ਤੁਸੀਂ ਜਾਣਦੇ ਹੀ ਹੋ। ਤੇ ਐਦਾਂ ਦੇ ਬਾਈ ਸ਼ੋਅ ਕੁਆਲਿਟੀ ਬੱਚੇ 35,000 ਦੇ ਛੱਡੋ, 65-65 ਹਜ਼ਾਰ ਦੇ ਵਿਕਦੇ ਨੇ। ਬੱਚਾ ਚੈੱਕ ਕਰ ਸਕਦੇ ਹੋ, ਫਰੈਂਚ ਮੈਸਟੀਫ ਦਾ ਬੱਚਾ।
ਤੇ ਆਹ ਬਾਈ ਦਾ ਬੇਟਾ ਹਸਕੀ ਲੈ ਕੇ ਆ ਰਿਹਾ ਇਹ। ਸਾਰੇ ਇਹਨਾਂ ਦੇ ਡੌਗ, ਜਿੰਨੇ ਵੀ ਡੌਗ ਨੇ ਬਾਈ, ਸਾਰੇ ਚੈਂਪੀਅਨ ਨੇ। ਤੇ dog's ਦੇ ਵਿੱਚ ਇੱਦਾਂ ਹੁੰਦਾ ਬਾਈ, ਕਈ ਬੰਦੇ ਨਾ dog's ਨੂੰ ਚੰਗਾ ਨਹੀਂ ਸਮਝਦੇ ਕਿ ਨਹੀਂ ਰੱਖਣੇ ਚਾਹੀਦੇ, ਚੰਗੇ ਨਹੀਂ ਹੁੰਦੇ, ਇਹ ਗੰਦ ਪਾਉਂਦੇ ਨੇ ਇੱਦਾਂ। ਜਿੱਦਾਂ ਬਾਈ ਤੁਸੀਂ ਰੱਖ ਲਓਗੇ ਨਾ ਡੌਗ, ਉੱਦਾਂ ਦਾ ਹੀ ਬਣੂਗਾ। ਕਈ ਲੋਕਾਂ ਨੂੰ ਵਹਿਮ ਸੀਗਾ ਕਿ ਹਸਕੀ ਜੇ ਆਪਾਂ ਘਰੇ ਰੱਖਾਂਗੇ, ਲੈ ਕੇ ਆਵਾਂਗੇ ਤਾਂ ਗਰਮੀ ਮੰਨੂਗਾ, ਏਸੀ ਦੀ ਲੋੜ ਪਊਗੀ, ਇਹ ਯੇ ਵੋ ਯੇ। ਜਿਹੜੇ ਡੌਗ ਨੂੰ ਏਸੀ ਤੁਸੀਂ ਬਚਪਨ ਤੋਂ ਲਾਉਂਗੇ ਨਾ, ਉਹਨੂੰ ਤਾਂ ਏਸੀ ਚਾਹੀਦਾ। ਜੇ ਤੁਸੀਂ ਉਹਨੂੰ ਗਰਮੀ 'ਚ ਰਹਿਣਾ ਸਿਖਾਤਾ ਨਾ, ਹਸਕੀ ਗਰਮੀ 'ਚ ਵੀ ਰਹਿ ਸਕਦਾ। ਮੇਰੇ ਕੋਲ ਸਟੱਡ ਆ, ਗਰਮੀ 'ਚ ਵੀ ਰਹਿੰਦਾ ਅਤੇ ਜਦੋਂ ਦਿਲ ਕਰਦਾ ਏਸੀ 'ਚ ਬਹਿ ਜਾਂਦਾ। ਫਰੈਂਚ ਮੈਸਟੀਫ ਐਵੇਂ ਦੀ ਬਰੀਡ ਆ ਕਿ ਇਹਨੂੰ ਗਰਮੀਆਂ ਦੇ ਦਿਨਾਂ 'ਚ ਵੀ ਠੰਡ ਲੱਗਦੀ ਆ। ਤਾਂ ਤੁਸੀਂ ਇਹ ਦੇਖ ਲਓ ਕਿ ਫਰੈਂਚ ਮੈਸਟੀਫ ਜਿੱਦਾਂ ਹੁਣ ਆਪਣੇ ਰੂਮ 'ਚ ਏਸੀ ਲੱਗਿਆ ਹੋਵੇ ਅਤੇ ਆਪਣੀ ਫੀਮੇਲ ਅੰਦਰ ਆ ਜਾਵੇ ਨਾ, ਤਾਂ 2 ਮਿੰਟ ਤੋਂ ਵੱਧ ਅੰਦਰ ਨਹੀਂ ਬਹਿੰਦੀ, ਜਦੇ ਬਾਹਰ ਚੱਲ ਜਾਂਦੀ ਆ। ਸਭ ਤੋਂ ਵੱਧ ਠੰਡ ਲੱਗਦੀ ਹੈ ਇਹਨੂੰ। ਹਸਕੀ ਨੂੰ ਹਜੇ ਘੱਟ ਠੰਡ ਲੱਗਦੀ ਆ, ਉਹਦਾ ਫਰ ਕੋਟ ਥੋੜ੍ਹਾ ਜਿਹਾ ਵਧੀਆ ਹੁੰਦਾ ਉਹਦੇ ਕਰਕੇ। ਬਾਕੀ ਆਹ ਏ ਬਾਈ ਆਈਡੀ ਦੇਖ ਲਓ, ਇਹ ਰਾਜੂ ਭਲਵਾਨ ਦੀ ਆਈਡੀ ਹੈ। ਜੇ ਕਿਸੇ ਨੇ ਬੱਚਾ ਫਰੈਂਚ ਮੈਸਟੀਫ ਦਾ ਲੈਣਾ ਹੋਵੇ ਤਾਂ ਇਹਨਾਂ ਨਾਲ ਗੱਲ ਕਰ ਸਕਦਾ। ਤੇ ਜੇ ਰੱਬ ਸੁੱਖ ਰੱਖੇ, ਆਪਣੀ ਫੀਮੇਲ ਨੇ ਬੱਚੇ ਦਿੱਤੇ, ਆਪਾਂ ਉਹ ਵੀ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਅੱਜ ਦਾ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਸਾਰੇ ਜਿੰਨੇ ਆਪਣੇ ਦੇਖਣ ਵਾਲੇ ਵੀਰ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਹੋਇਆ ਉਹਨਾਂ ਦਾ ਵੀ ਧੰਨਵਾਦ। ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਆਪਾਂ ਆਪਣੇ ਚੈਨਲ ਦਾ ਨਾਮ ਚੇਂਜ ਕੀਤਾ। ਪਹਿਲਾਂ ਗੁਰਸੇਵਕ 3400 ਵਲੋਗ ਸੀਗਾ ਤੇ ਅੱਜ ਆਪਾਂ ਨਾਮ ਚੇਂਜ ਕਰਕੇ ਰੱਖਿਆ Gursewak farming vlogs। Channel ਨੂੰ ਦੱਬ ਕੇ ਬਾਈ ਸਪੋਰਟ ਕਰੋ, ਵੀਡੀਓ ਸ਼ੇਅਰ ਕਰਿਆ ਕਰੋ ਤੇ ਹੋਰ ਇਨਫੋਰਮੇਸ਼ਨਲ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਆਪਣੇ ਯਾਰਾਂ ਮਿੱਤਰਾਂ 'ਚ ਸ਼ੇਅਰ ਕਰਨਾ। ਤੁਹਾਡਾ ਇੱਕ ਭਰਾ ਏ, ਤੁਹਾਡੀ ਸਪੋਰਟ ਦੀ ਲੋੜ ਆ। ਅੱਜ ਸਪੋਰਟ ਕਰੋਗੇ ਤਾਂ ਸਿਰ ਮੱਥੇ ਰਹੂਗੀ। ਬਾਕੀ ਧੰਨਵਾਦ ਸਾਰੇ ਦੇਖਣ ਵਾਲੇ ਵੀਰਾਂ ਦਾ। ਬਾਕੀ ਮਿਲਦੇ ਆ ਅਗਲੇ ਵਲੋਗ 'ਚ। ਧੰਨਵਾਦ।